ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਜਿਹੇ ਨੌਜਵਾਨ ਨਾਲ ਜਿਸ ਦਾ ਸ਼ੌਂਕ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪਿੰਡ ਸਭਰਾਂ, ਜ਼ਿਲ੍ਹਾ ਤਰਨ ਤਾਰਨ ਦਾ ਇਹ ਨੌਜਵਾਨ ਕਬੂਤਰਬਾਜੀ ਦਾ ਇਸ਼ਕਦਾਰ ਹੈ। ਪਿੰਡ ਸਭਰਾਂ ਦਾ ਨੌਜਵਾਨ ਜਿਸ ਦਾ ਨਾਮ ਰਮਨਦੀਪ ਸਿੰਘ ਹੈ, ਬਚਪਨ ਤੋਂ ਹੀ ਕਬੂਤਰ ਪਾਲਣ ਅਤੇ ਉਹਨਾਂ ਦੀ ਉਡਾਨ ਵਿੱਚ ਖਾਸ ਦਿਲਚਸਪੀ ਰੱਖਦਾ ਹੈ। ਉਹ ਕਹਿੰਦਾ ਹੈ ਕਿ ਕਬੂਤਰਬਾਜੀ ਸਿਰਫ ਇੱਕ ਖੇਡ ਨਹੀਂ, ਬਲਕਿ ਇਹ ਇੱਕ ਇਸ਼ਕ ਹੈ, ਇੱਕ ਜ਼ਿੰਦਗੀ ਜੀਣ ਦਾ ਅੰਦਾਜ਼ ਹੈ। ਕਬੂਤਰਾਂ ਦੀ ਦੇਖਭਾਲ। ਰਮਨਦੀਪ ਸਿੰਘ ਚੜ੍ਹਦੇ ਦਿਨ ਹੀ ਆਪਣੇ ਕਬੂਤਰਾਂ ਦੀ ਦੇਖਭਾਲ ਕਰਦਾ ਹੈ। ਉਹ ਉਹਨਾਂ ਨੂੰ ਖਾਸ ਖੁਰਾਕ ਦਿੰਦਾ ਹੈ, ਜਿਸ ਵਿੱਚ ਦਾਣਾ, ਬਦਾਮ ਅਤੇ ਹੋਰ ਔਸ਼ਧੀਆਂ ਸ਼ਾਮਲ ਹੁੰਦੀਆਂ ਹਨ। ਕਬੂਤਰ ਉਡਾਨ ਨੂੰ ਲੈ ਕੇ ਉਹ ਹਰ ਰੋਜ਼ ਆਪਣੇ ਕਬੂਤਰਾਂ ਨੂੰ ਉਡਾਨ ਲਈ ਖਾਸ ਤਰੀਕੇ ਨਾਲ ਤਿਆਰ ਕਰਦਾ ਹੈ। ਕਈ ਵਾਰ ਇਹ ਉਡਾਨ ਮੁਕਾਬਲਿਆਂ ਵਿੱਚ ਬਦਲ ਜਾਂਦੀਆਂ ਹਨ, ਜਿੱਥੇ ਲੋਕ ਦੂਰ ਦੂਰ ਤੋਂ ਕਬੂਤਰਾਂ ਪ੍ਰਤੀ ਸਲਾਹ ਅਤੇ ਉਹਨਾਂ ਨੂੰ ਉਡਾਉਣ ਲਈ ਵੀ ਇਹਨਾਂ ਤੋਂ ਤਜਰਬੇ ਸਾਂਝੇ ਕਰਦੇ ਹਨ। ਉੱਥੇ ਹੀ ਰਮਨਦੀਪ ਸਿੰਘ ਦੱਸਦਾ ਹੈ ਕਿ ਕਬੂਤਰਬਾਜੀ ਨੂੰ ਲੈ ਕੇ ਉਸ ਵਿੱਚ ਇੱਕ ਖਾਸ ਗੁਣ ਹੈ, ਜਿਸ ਨੂੰ ਲੈ ਕੇ ਉਹ ਕਈ ਬਾਜ਼ੀਆਂ ਕਬੂਤਰਬਾਜੀ ਵਿੱਚ ਜਿੱਤ ਚੁੱਕਿਆ ਹੈ ਅਤੇ ਕਈ ਇਨਾਮ ਉਸ ਦੇ ਨਾਮ ਹੋ ਚੁੱਕੇ ਹਨ। ਆਓ ਆਪਾਂ ਕਰਦੇ ਹਾਂ ਗੱਲਬਾਤ ਕਿ ਕਿਹੜੇ ਕਿਹੜੇ ਗੁਣ ਉਸ ਦੇ ਕੋਲ ਹਨ ਜੋ ਉਸ ਨੂੰ ਕਬੂਤਰਬਾਜੀ ਵਿੱਚ ਅੱਵਲ ਲਿਆਉਣ ਵਿੱਚ ਮਦਦ ਕਰਦੇ ਹਨ।
ਹਾਂਜੀ, ਕੀ ਨਾਂ ਕੀ ਵੀਰ ਜੀ ਆਪਣਾ?
ਮੇਰਾ ਨਾਂ ਜੀ ਰਮਨਦੀਪ ਸਿੰਘ।
ਪਿੰਡ ਕਿਹੜਾ?
ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨ ਤਾਰਨ।
ਕਿਸ ਤਰ੍ਹਾਂ ਆੜਾ ਸ਼ੌਂਕ ਤੁਹਾਨੂੰ ਇੱਕ ਪੈਦਾ ਹੋਇਆ ਜੀ ਕਬੂਤਰਾਂ ਦਾ?
ਸ਼ੌਂਕ ਜੀ ਇਹ ਮੈਨੂੰ ਅੱਜ ਤੋਂ 10 ਸਾਲ ਪਹਿਲਾਂ ਜਿਹੜਾ ਸੀ ਉਹ ਸ਼ੌਂਕ ਸੀ ਕਬੂਤਰਾਂ ਦਾ। ਫਿਰ ਉਹਨੂੰ ਮੈਂ ਸ਼ੌਂਕ ਨੂੰ ਥੋੜ੍ਹਾ ਕੁ ਜਗਾਇਆ ਆਪਣੇ ਅੰਦਰ ਤੇ ਫਿਰ ਮੈਨੂੰ ਸ਼ੌਂਕ ਜਿਹੜਾ ਕਬੂਤਰਬਾਜੀ ਦਾ ਪੈ ਗਿਆ।
ਕਿੰਨੇ ਕਬੂਤਰ ਇਸ ਟਾਈਮ ਤੇ?
ਕਬੂਤਰ ਆਪਣੇ ਕੋਲੇ ਹੈਗਾ ਕੋਈ ਤਕਰੀਬਨ 150 ਕਬੂਤਰ ਹੈਗਾ।
150। ਕੋਈ ਇਨਾਮ ਹੀ ਜਿੱਤੇ, ਜਿਸ ਤਰ੍ਹਾਂ ਅੱਜ ਕੱਲ੍ਹ ਸ਼ਰਤਾਂ ਲੱਗਦੀਆਂ?
ਹਾਂਜੀ, ਇਨਾਮ ਜਿੱਤੇ ਆ, ਅੱਗੇ ਆਪਾਂ ਤਿੰਨ ਇਨਾਮ ਜਿੱਤੇ ਆ। ਇੱਥੇ ਪਿੰਡ ਹੀ ਸ਼ਰਤਾਂ ਲੱਗੀਆਂ, ਪਾਸੇ ਇੱਕ ਇੱਕ ਪਾਸੇ ਬਾਜੀ ਛੱਡੀ ਸੀ, ਉਹਦਾ ਜਿੱਤਿਆ ਜੀ ਤੇ ਦੋ ਪਿੰਡ ਜਿੱਤੇ ਆਪਾਂ।
ਕਿਹੜੀ ਕਿਹੜੀ ਨਸਲ ਦੇ ਆ ਜਿਹੜੇ ਕਬੂਤਰ ਦੇ?
ਵੇਖੋ ਵੀਰ ਜੀ, ਬਰੀਡਾਂ ਦੇ ਆਪਣੀਆਂ ਸਾਰੀਆਂ ਵੱਖੋ ਵੱਖ ਬਰੀਡਾਂ ਵਾ। ਕੋਈ ਆਪਣੇ ਕੋਲੇ ਕਲਸਰੇ ਆ, ਕੋਈ ਛੀਨੇ ਆ, ਕੋਈ ਜੌਂਸਰੇ ਆ, ਕੋਈ ਆਪਣੇ ਕੋਲੇ ਸ਼ਾਹ ਅੱਖੀਆਂ ਕਬੂਤਰੀਆਂ, ਸ਼ਾਹ ਅੱਖੇ ਕਬੂਤਰ ਮਲਵਈਆਂ ਚ ਆ। ਸਾਰੀਆਂ ਮਤਲਬ ਬਰੀਡਾਂ ਰੱਖੀਆਂ ਟੋਟਲੀ ਆਪਾਂ ਜਿੰਨੀਆਂ ਵੀ ਬਰੀਡਾਂ।
ਕਿੰਨਾ ਕੁ ਰੋਜ਼ ਦਾ ਡੇਲੀ ਦਾ ਖਰਚਾ ਇਹਨਾਂ ਦਾ ਜਿਹੜਾ ਤੁਸੀਂ ਵੇਖਿਆ ਕਿ ਜਿਹੜਾ ਚੋਗਾ
ਇਹਨਾਂ ਦਾ ਡੇਲੀ ਦਾ ਖਰਚਾ ਕੋਈ 800 ਰੁਪਈਆ ਰੋਜ਼ ਦਾ ਜਿਹੜਾ ਇਹਨਾਂ ਦਾ ਖਰਚਾ ਹੈਗਾ।
ਰੋਜ਼ ਦਾ?
ਹਾਂਜੀ, ਰੋਜ਼ ਦਾ 800 ਰੁਪਈਆ।
ਕਿਹੜੀ ਕਿਹੜੀ ਚੀਜ਼ ਪਾਉਂਦੇ ਇਹਨਾਂ ਨੂੰ?
ਚੀਜ਼ ਜੀ ਇਹਨਾਂ ਨੂੰ ਮੂੰਗੀ, ਦਾਲ ਤੇ ਸਰੋਂ, ਬਾਜਰਾ ਤੇ ਤੂਰੀਆ ਵੀ ਚੱਲਦਾ ਰਿਹਾ ਵਾ ਸਿਆਲ 'ਚ ਸਾਰਾ ਕੁਛ।
ਠੀਕ ਹੈ। ਤੇ ਕਿ ਵੇਚਦੇ ਵੀ ਉਹ ਕਬੂਤਰ ਕਿ ਇਕੱਲਾ ਸ਼ੌਂਕ ਹੀ ਆ?
ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਸ਼ੌਂਕ ਹੀ ਆ। ਇੱਥੇ ਜੇ ਕੋਈ ਸੱਜਣ ਮਿੱਤਰ ਆਵੇ, ਜੇ ਕੋਈ ਮੰਗ ਲਏ ਤੇ ਫਿਰ ਉਹਨਾਂ ਨੂੰ ਉੱਦਾਂ ਆਪਾਂ ਗਿਫਟ ਹੀ ਦੇ ਦਈਦਾ ਵਾ। ਆਪਾਂ ਕੋਈ ਪੈਸੇ ਦਾ ਤਾਂ ਕੋਈ ਵੀ ਧੰਦਾ ਧੁੰਦਾ ਨਹੀਂ ਬਣਾਇਆ, ਜਿਵੇਂ ਮੰਨ ਲਓ ਕੋਈ ਪੈਸੇ ਦੇ ਲਾਲਚ ਦੇ ਵਿੱਚ ਆ ਜਾਂਦਾ ਵਾ, ਆਪਣੇ ਕੋਲੇ ਪੈਸੇ ਵਾਲਾ ਲਾਲਚ ਨਹੀਂ ਹੈਗਾ।
ਇਹ ਕਿਹੜੀ ਤੁਸੀਂ ਕਬੂਤਰ ਹੱਥ 'ਚ ਫੜਿਆ, ਤੁਸੀਂ ਕਹਿੰਦੇ ਹੋ ਪਾਕਿਸਤਾਨ ਦਾ ਇਹ?
ਹਾਂਜੀ, ਉਹ ਫਿਰ ਜਦੋਂ ਉਧਰੋਂ ਮਤਲਬ ਸ਼ਰਤਾਂ ਸ਼ੁਰਤਾਂ ਲੱਗਦੀਆਂ, ਫਿਰਤਾਂ ਫੁਰਤਾਂ ਕਬੂਤਰਾਂ ਦੀਆਂ ਕੱਢਦੇ ਆ, ਉਦੋਂ ਫਿਰ ਜਦੋਂ ਹਨੇਰ ਨੂਰ ਜਾਂ ਬੱਦਲਾਂ ਬੁੱਦਲਾਂ ਦੇ ਵਿੱਚ ਉਹ ਨੱਠ ਆਉਂਦੇ ਆ, ਫਿਰ ਆਪਣਾ ਤੁਹਾਨੂੰ ਪਤਾ ਏਰੀਆ ਵੀ ਇੱਕ ਬਾਰਡਰ ਤੇ ਆ, ਫਿਰ ਬਾਰਡਰ ਦੇ ਏਰੀਏ ਕਾਰਨ ਫਿਰ ਇੱਧਰ ਦੇ ਕਬੂਤਰ ਜਿਹੜੇ ਉਹ ਕਾਫੀ ਡਿੱਗਦੇ ਆ, ਆਪਣੇ ਵੀ ਉੱਧਰ ਨੂੰ ਚੱਲ ਜਾਂਦੇ, ਉਹਨਾਂ ਦੇ ਕਬੂਤਰ ਵੀ ਇੱਧਰ ਨੂੰ ਆ ਜਾਂਦੇ।
ਪਿੰਡ 'ਚ ਇਕੱਲਾ ਤੁਹਾਨੂੰ ਹੀ ਸ਼ੌਂਕ ਕਿ ਹੋਰ ਵੀ ਇੱਥੇ ਕੋਈ?
ਨਹੀਂ, ਆਪਣੇ ਇੱਥੇ ਤਕਰੀਬਨ 70-80 ਖੁੱਡੇ ਆ ਜੀ ਪਿੰਡ ਦੇ ਵਿੱਚ, ਬਹੁਤ ਤਗੜੇ ਧਨਾਢ ਬੰਦੇ ਜਿਨ੍ਹਾਂ ਨੇ ਕਬੂਤਰ ਰੱਖੇ ਹੋਏ ਆ, ਨਾਲ ਨਾਲ ਘੋੜੀਆਂ ਰੱਖੀਆਂ ਹੋਈਆਂ। ਹਾਂਜੀ।
ਕਿੰਨੀ ਕੁ ਸ਼ਰਤ ਜਿਹੜੀ ਲੱਗਦੀ ਹੈ ਇੱਥੇ ਇਸ ਨਾਲ?
ਸ਼ਰਤ ਜੀ ਇਹਦੇ ਵਿੱਚ ਆਪਣੇ ਪਿੰਡ ਤੇ 70-80 ਖੁੱਡੇ ਆ ਜਿਹੜੇ ਤਕਰੀਬਨ ਲੋਕਾਂ ਨੇ ਰੱਖੇ ਹੋਏ ਜਿਹੜੇ ਕਬੂਤਰ, ਉਹਦੇ ਵਿੱਚ ਲਾ ਲਓ ਜੇ ਕੋਈ ਐਂਟਰੀ ਆ, ਕੋਈ 2000 ਐਂਟਰੀ ਵੀ ਰੱਖ ਲੈਂਦੇ ਆ ਤੇ ਫਿਰ ਵੀ ਰੁਪਈਆ ਜਿਹੜਾ ਵਾ ਲੱਖ ਡੇਢ ਲੱਖ ਇਕੱਠਾ ਹੋ ਜਾਂਦਾ।
ਹਾਂਜੀ। ਅੱਛਾ, ਤੇ ਵੇਖਿਆ ਜਾਵੇ ਤਾਂ ਜਿਹੜੇ ਕਬੂਤਰ ਰੱਖਦੇ ਉਹਨਾਂ ਦਾ ਧਿਆਨ ਹੀ ਜਿਹੜਾ ਉੱਪਰ ਨੂੰ ਤਾਂ।
ਨਹੀਂ ਜੀ ਨਹੀਂ, ਆਪਦਾ ਕੰਮ ਤੇ ਕਿੱਤਾ ਵੀ ਕਰਨਾ ਚਾਹੀਦਾ। ਆਪਾਂ ਖੇਤੀਬਾੜੀ ਵੀ ਕਰਦੇ ਆ ਨਾਲ, ਆਪਣੇ ਕੋਲ 7-8 ਕਿੱਲੇ ਜ਼ਮੀਨ ਆ।
ਅੱਛਾ।
ਇਹ ਨਹੀਂ ਕਿ ਸਾਰੀ ਦਿਹਾੜੀ ਕਬੂਤਰਾਂ ਦੇ ਵਿੱਚ ਹੀ, ਇਹਨਾਂ ਦਾ ਮਤਲਬ ਦਾਣਾ ਪਾਣੀ ਪਾ ਕੇ ਆਪਦਾ ਕੰਮਾਂ ਕਾਰਾਂ ਤੇ ਵਧੀਆ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਕਿਤੇ ਜਾਂਦੇ ਜਾਂ ਰਿਸ਼ਤੇਦਾਰਾਂ ਕੋਲ ਤੇ ਫਿਰ ਚੋਗਾ ਕੌਣ ਪਾਉਂਦਾ?
ਇਹਨਾਂ ਲਈ ਜੀ ਫਿਰ ਬੰਦੇ ਦਾ ਪ੍ਰਬੰਧ ਕਰਕੇ ਜਾਈਦਾ, ਜਿਹੜਾ ਆਪਾਂ ਕਾਮਾ ਰੱਖਿਆ, ਡੰਗਰ ਡੁੰਗਰ ਰੱਖੇ ਜਿਹੜੇ ਬੰਦੇ ਦਾ, ਉਹ ਫਿਰ ਕਾਮੇ ਨੂੰ ਜਿਹੜਾ ਉਹ ਦਾਣਾ ਪਾਣੀ ਦਾ ਪਤਾ ਹੁੰਦਾ, ਫਿਰ ਉਹ ਦਾਣਾ ਪਾਣੀ ਪਾਣੀ ਦੇ ਨਾਲ ਬਦਲ ਕੇ ਫਿਰ।
ਹੋਰ ਕਿਹੜਾ ਸ਼ੌਂਕ ਤੁਹਾਨੂੰ ਕਬੂਤਰਾਂ ਤੋਂ ਸਿਵਾ?
ਸ਼ੌਂਕ ਜੀ ਆਪਾਂ ਨੂੰ ਸੀਲ ਕੁੱਕੜਾਂ ਦਾ ਵੀ ਹੈਗਾ, ਆਪਾਂ ਘੋੜੀਆਂ ਵੀ ਰੱਖੀਆਂ ਸ਼ੌਂਕ।
ਅੱਛਾ, ਕੁੱਕੜ ਵੀ ਰੱਖੇ ਜੇ?
ਹਾਂਜੀ, ਸੀਲ ਕੁੱਕੜ ਵੀ ਹੈਗੇ ਆ।
ਠੀਕ ਹੈ। ਤੇ ਕੋਈ ਇਨਾਮ ਮਿਲਿਆ ਤੁਹਾਨੂੰ?
ਹਾਂਜੀ, ਇਨਾਮ ਮਿਲਦੇ ਰਹਿੰਦੇ ਆ। ਜਦੋਂ ਆਪਾਂ ਕੋਈ ਟੂਰਨਾਮੈਂਟ ਕੱਪ ਤੇ ਜਾਂਦੇ ਆ, ਉੱਥੇ ਆਪਣਾ ਸਨਮਾਨਿਤ ਕਰਦੇ ਆ ਕਿ ਸਾਡਾ ਫਲਾਣੇ ਪਿੰਡੋਂ ਬੰਦਾ ਆਇਆ ਜਾਂ ਕਿੱਦਾਂ, ਤੁਹਾਨੂੰ ਪਤਾ ਸਾਰੇ ਸੱਜਣ ਭਰਾ ਉੱਥੇ ਹੁੰਦੇ ਆ ਟੂਰਨਾਮੈਂਟਾਂ 'ਤੇ।
ਹਾਂਜੀ। ਜਦੋਂ ਸਨਮਾਨਿਤ ਕਰਦੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੁੰਦਾ?
ਬਹੁਤ ਹੀ ਵਧੀਆ ਮਾਨ ਸਨਮਾਨ ਹੁੰਦਾ ਆਪਣਾ, ਜਦੋਂ ਉਹਨਾਂ ਨੂੰ ਪਤਾ ਵਾ ਕਿ ਜਿਹੜਾ ਇਹ ਸ਼ੌਂਕ ਤੁਹਾਨੂੰ ਪਤਾ ਜਾਗਣਾ ਕੋਈ ਸੌਖੀ ਜਿਹੀ ਗੱਲ ਨਹੀਂ। ਇਹਨਾਂ ਦਾ ਕਬੂਤਰਾਂ ਦਾ ਖਰਚਾ, 26 ਦਾ ਪਰਚਾ ਤੁਹਾਨੂੰ ਪਤਾ ਹੀ ਆ, ਇੱਕ ਬਰੋਬਰ ਇਹਨਾਂ ਦਾ ਸਾਰਾ ਖਰਚਾ ਜਿਹੜਾ ਬਹੁਤ ਤਗੜੇ, ਜਿਵੇਂ ਆਂਦੇ ਨਾ ਕਿ ਕਚਹਿਰੀਆਂ ਦੇ ਵਿੱਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀਕ ਜੱਟ ਦੀ, ਇਹਨਾਂ ਦਾ ਖਰਚਾ ਬਹੁਤ ਜ਼ਿਆਦਾ ਵਾ। ਘੋੜੀਆਂ ਰੱਖ ਲਓ, ਸੀਲ ਕੁੱਕੜ ਰੱਖ ਲਓ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਸ਼ੌਂਕ ਬਹੁਤ ਚੁਕਾਉਣਾ ਔਖਾ।
ਮੰਨ ਲਓ ਕਿ ਜੇ ਕਿਸੇ ਵੀਰ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕੋਈ ਸ਼ੌਂਕੀ ਵੀਰ ਕੋਈ ਸੰਪਰਕ ਕਰ ਸਕਦਾ?
ਹਾਂਜੀ, ਆਪ ਹਾਂਜੀ, ਆਪਣੇ ਨਾਲ ਕਨੈਕਟ ਕਰ ਸਕਦੇ ਆ, ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ 72109 11113।
ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ।
72109 11113।